ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਮਾਂ, ਉਹ ਹੜ੍ਹਾਂ ਦੀ ਪ੍ਰਕੋਪੀ ਚੱਲ ਰਹੀ ਹੈ। ਸਾਰੇ ਇਸ ਪੰਜਾਬ ਦੇ ਵਸਨੀਕ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਆ, ਉਹ ਆਪਣੀ ਪਹੁੰਚ ਅਨੁਸਾਰ ਇਹਨਾਂ ਹੜ੍ਹਾਂ ਪੀੜਤਾਂ ਲਈ ਆਪਣੀ ਅਮਦਾਦ ਵੀ ਪਹੁੰਚਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸੇਵਾਵਾਂ 'ਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ, ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ, ਕੋਈ ਵਿਵਾਦ ਦਾ ਮੁੱਦਾ ਉੱਠਿਆ ਜਾਵੇ, ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ। ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ, ਇੱਕ ਲੂਣ ਹੀ ਗੁੰਨੀ ਜਾ ਰਹੇ ਆ। ਸਾਰੇ ਦਾ ਸਾਰਾ ਲੂਣ ਹੈ ਤੇ ਲੂਣ ਕਦੇ ਗੁੱਝਦਾ ਨਹੀਂ ਹੁੰਦਾ। ਉਹ ਭਰਾਵੋ ਤੇ ਭੈਣੋ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤੁਸੀਂ ਪ੍ਰਬੰਧ ਦੇ ਹਿੱਸਾ ਆ। ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਤੇ ਜੇ ਪਤਾ ਹੋਣ ਦੇ ਬਾਵਜੂਦ ਫਿਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗੁੰਮਰਾਹਕੁੰਨ ਗੱਲਾਂ ਦੱਸੀ ਜਾਈਏ, ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ, ਪਰ ਕੱਲ੍ਹ ਦਾ ਮੈਂ ਦੇਖ ਰਿਹਾ ਲਗਾਤਾਰ ਤੇ ਕੁਝ ਨਾ ਕੁਝ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇੱਥੋਂ ਤੱਕ ਤੇ ਇੱਕ ਦਾ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਡਿਬੇਟ 'ਚ ਬਹਿੰਦੇ ਆ ਬਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਂ 'ਚ ਜਾ ਰਹੇ। ਇੰਨਾ ਝੂਠ ਤੇ ਇੰਨਾ ਫਰੇਬ ਵਲ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਮੈਂ ਕੋਈ ਇਹਦਾ ਉੱਤਰਦਾਇਕ ਨਹੀਂ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ। ਜਦ ਦੀ ਸੇਵਾ ਮਿਲੀ ਆ, ਕੁਝ ਸਪਸ਼ਟੀਕਰਨ ਨਹੀਂ ਦੇ ਰਿਹਾ ਮੈਂ, ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਕਿਵੇਂ ਅੱਜ ਗੁੰਮਰਾਹ ਕੀਤਾ ਜਾ ਰਿਹਾ। ਬਣਦਾ ਤਾਂ ਫਰਜ਼ ਸੀ ਵੀ ਇਹ ਔਖੀ ਘੜੀ ਆ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਸਾਥ ਦੇਣ ਦੀ ਬਜਾਏ ਇਹ ਤੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਹਾਂ ਆਪਾਂ। ਜਿਹੜੇ ਅੱਜ ਸਵਾਲ ਉਠਾ ਰਹੇ ਆ, ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ, ਜਿਸ ਦਿਨ ਇੱਥੇ ਮੀਟਿੰਗ ਹੋਈ ਐਗਜ਼ੈਕਟਿਵ ਦੀ, ਉਸ ਦਿਨ ਵਿੱਚ ਬੈਠਾ ਸੀ। ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ, ਕਦੋਂ, ਕਿਹੜੇ ਕਿਹੜੇ ਆਈਟਮ ਤੇ ਖਰਚ ਹੋਏ। ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 4/9 ਤੱਕ ਦਾ ਖਾਤਾ ਮੇਰੇ ਕੋਲ ਪਿਆ, ਕਿਉਂਕਿ ਮੈਂ ਵੇਸਰਾ ਨਹੀਂ ਰਹਿੰਦਾ। ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ, ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ। ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ। ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹੁੰਦਾ, ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ, ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 77,40,233 ਰੁਪਏ, ਉਹ ਤਾਂ ਮੈਂ ਕੱਲੇ ਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ। ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਿਕਾਰ ਤੇ ਆ, ਤੁਸੀਂ ਐਗਜ਼ੈਕਟਿਵ ਦੇ ਮੈਂਬਰ ਆ, ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ। ਤੇ ਇਹ ਜਿਹੜਾ ਮਤਾ ਸੀ ਇਹ ਪਿਛਲੀ ਪੁਸ਼ਟੀ ਹੋਈ ਗਾਂਹ ਨਹੀਂ ਕੋਈ ਅਧਿਕਾਰ ਦਿੱਤੇ। ਜੋ ਹੁਣ ਤੱਕ ਖਰਚ ਹੋਇਆ ਸੀ ਇਹ ਸਾਡਾ ਲੀਗਲ ਪ੍ਰੋਸੈਸ ਆ, ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਆਂਤਰਿਕ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਪੁਸ਼ਟੀ ਹੋਈ ਆ। ਤੇ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਹੈ ਤੁਹਾਡਾ ਇਹ ਕਾਰੋਬਾਰ ਨਾਮ ਹੈ ਕਹਿ ਲਵਾਂ, ਤੁਹਾਡਾ ਇੱਕ ਹੱਕ ਆ, ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ, ਡਿਬੇਟਾਂ ਕਰਾਓ ਜੀ ਸਦਕੇ ਕਰਾਓ। ਪਰ ਮੈਂ ਜਿਹੜੀ ਗੱਲ ਕਹੀ ਤੇ ਜਿਹੜਾ ਲੂਣ ਹੀ ਗੁੰਨੀ ਜਾਣਾ, ਇਹ ਗੱਲ ਠੀਕ ਨਹੀਂ, ਇਹ ਗੱਲ ਚੁੱਭਦੀ ਆ। ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਆ ਛੋਟਾ, ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ, ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫਿਰ ਕੀ ਬੋਲ ਜਾਂਦਾ, ਅੰਦਰ ਕੁਛ ਹੁੰਦਾ, ਰੂਪ ਤੇ ਬਾਹਰ ਕੁਛ ਦਿਖਾ ਦਿੰਦਾ। ਮੈਂ ਕੋਈ ਚੁਣੌਤੀ ਨਹੀਂ ਦੇ ਰਿਹਾ, ਸਤਿਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਆ, ਪੂਰਾ ਸਤਿਕਾਰ ਦੇਈਦਾ, ਰਾਦਰ ਸਤਿਕਾਰ ਨਹੀਂ ਦੇਈਦਾ, ਜਿੱਥੇ ਹੁੰਦਾ ਉੱਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ। ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਦਣ ਹੀ ਸਾਰੇ ਮੈਂ ਵੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਵੀ ਜੀ ਵੇਰਵੇ ਨਸ਼ਰ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਸ ਤੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ। ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ, ਤੇ ਜਿਹੜੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਅਲੈਂਟੀ ਉਹਦੇ ਨਾਲ ਹਿੱਸੇ ਹੁੰਦੇ ਆ। ਸੋ ਇੱਕ ਤਾਂ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ, ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਐਗਜ਼ੈਕਟਿਵ 'ਚ ਵੀ ਰਹੇ ਆ, ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ, ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨੁਸਾਰ ਸਾਰਾ ਕੰਮ ਚੱਲਦਾ।
ਆਹ ਪਿਛਲੇ ਦਿਨੀਂ ਅਸੀਂ ਆਹ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਵੇਰਵੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ। ਉਹ ਪਿਛਲੇ ਦਿਨੀਂ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ, ਭਾਵੇਂ ਮੈਨੇਜਰ ਨੇ ਕੱਲ੍ਹ ਆਪਣਾ ਪੱਖ ਬਾਖੂਬੀ ਪੇਸ਼ ਵੀ ਕੀਤਾ, ਪ੍ਰੈਸ ਦੇ ਰੂਬਰੂ ਹੋ ਕੇ ਸਾਰੀ ਉਹਨੇ ਗੱਲ ਸਪਸ਼ਟ ਵੀ ਕੀਤੀ ਆ, ਪਰ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋਰ ਦਿੱਤਾ ਉੱਥੇ। ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ, 3000 ਲੀਟਰ ਨਹੀਂ, 2000 ਲੀਟਰ। ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜ੍ਹੀ ਜਿਹੀ ਮਿਸਟੇਕ ਉਹਨਾਂ ਦੀ, ਜਿਹੜਾ ਬਹੁਤ ਜ਼ੋਰ ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇ ਦਿੱਤਾ ਫਲਾਣੇ ਦੇ ਕਹੇ, ਉਹ 2000 ਲੀਟਰ ਦੀ ਪ੍ਰਵਾਨਗੀ 3000 ਦੀ ਹੋਈ, 200 ਉਹਨੇ ਖਰਚ ਲਿਆ ਤੇ 1000 ਲੀਟਰ ਹਾਲੇ ਪਿਆ। ਆਹ ਇੱਕ ਐਪਲੀਕੇਸ਼ਨ ਆ, ਘੱਗਰ ਦਾ ਜਿਹੜਾ ਬੰਨ੍ਹ ਆ ਉਹਦੇ ਉੱਤੇ ਬੰਨ੍ਹ ਲੱਗ ਰਿਹਾ ਸੀ। ਆਹ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ। ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ, ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ ਇਮਦਾਦ ਕਰੋ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ। ਮੈਨੇਜਰ ਨੇ ਫਿਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ, ਹੁੰਦੀ ਤਾਂ ਪ੍ਰਧਾਨ ਦੀ ਆਸ, ਪ੍ਰਵਾਨਗੀ ਦੀ ਆਸ ਤੇ ਹੀ ਹੈ, ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ। ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇੰਸਪੈਕਟਰ ਹੁੰਦਾ ਇੰਚਾਰਜ, ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰ ਸਾਹਿਬਾਨ ਦੀ ਹਾਜ਼ਰੀ 'ਚ ਆ। ਫਿਰ ਉਹਨਾਂ ਨੇ 2000 ਲੀਟਰ ਦੀ ਰਸੀਦ ਲਈ ਆ ਬਕਾਇਦਾ, ਇਹ ਵੈਰੀਫਾਈ ਹੋਈ ਆ, ਇਹਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਵਰਕਰ ਹੈਗਾ, ਕੇਵਲ ਦਾ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਹੈ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ, 3000 ਲੀਟਰ ਨਹੀਂ। ਫਿਰ ਉਹਨੇ ਜਿੱਥੇ ਜਿੱਥੇ ਥਾਂ ਥਾਹੀਂ ਵੰਡੇ ਆ। ਆਹ ਆ ਉਹ ਟਰੈਕਟਰ ਜਿਹਦੇ ਤੇ ਟਾਂਚੀ, ਜਿਹੜੀ ਟਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ, ਸਾਰੀਆਂ ਫੋਟੋ ਆ ਇਹਦੇ ਵਿੱਚ। ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ ਮੀਡੀਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ। ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ। ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਫਿਰ ਇਹ ਕਿੱਥੇ ਕਿੱਥੇ ਗਿਆ ਤੇਲ? ਆਹ ਬੰਦੇ ਆ ਜਿਨ੍ਹਾਂ ਨੂੰ 200 ਲੀਟਰ, 100 ਲੀਟਰ, 50 ਲੀਟਰ, ਇਹ ਸਾਰੇ ਨਾਲ ਨਾਂ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਲੰਬੜਦਾਰ ਵਗੈਰਾ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮਦਾਦ ਨਾ ਕਰੇ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਾਹਿਬਾਨ? ਤੁਹਾਡਾ ਵੀ ਤਾਂ ਫਰਜ਼ ਬਣਦਾ। ਮੈਂ ਕਈ ਵਾਰੀ ਗੱਲਾਂ ਕੁਝ ਜ਼ਿਆਦਤੀ ਨਹੀਂ ਕਰਦਾ ਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਗੁੰਮਰਾਹ ਨਾ ਕਰੋ, ਲੂਣ ਨਾ ਗੁੰਨਿਆ ਕਰੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ। ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ, ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾਂ ਦੇ ਵੀ ਹੈਰਾਨ ਆ। ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ, ਇੱਕ ਇੱਕ ਮੁਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ 10 ਰੁਪਏ ਕਿਸੇ ਨੇ ਕੋਈ ਇਰਦ ਗਿਰਦ ਕੀਤੇ ਪਤਾ ਲੱਗਦਾ। ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ। ਸਤਿਗੁਰ ਜੀ ਜਾਣੇ ਜਾਣਾ, ਜਿੰਨੇ ਮੇਰੇ ਸਤਿਕਾਰਤ ਮੈਂਬਰ ਬੈਠੇ ਆ, ਸਾਰਿਆਂ ਦਾ ਪੁਰਜ਼ੋਰ ਯਤਨ ਹੁੰਦਾ। ਤੇ ਮੇਰਾ ਆਪਣੇ ਤੌਰ ਤੇ, ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ, ਗੁਰੂ ਸਾਹਿਬ ਜਾਣਦੇ ਆ, ਅਭਿਮਾਨੀ ਹੋ ਕੇ ਨਹੀਂ ਕਹਿ ਰਿਹਾ, ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿਣਾ, ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ, ਕੋਈ ਸ਼ੱਕ ਨਹੀਂ, ਕਿਸੇ ਦੇ ਕੋਲ ਕਿੰਤੂ ਨਹੀਂ, ਪਰ ਇੰਪਰੂਵਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਗੁਰੂ ਸਾਹਿਬ ਨੇ ਆਪ ਕਰਵਾਈ ਆ, ਬੰਦੇ ਨਹੀਂ ਕਰਦੇ ਹੁੰਦੇ, ਸਤਿਗੁਰੂ ਜੀ ਆਪ ਕਰਵਾਉਂਦੇ, ਕੋਈ ਸਮਾਂ ਆਊਗਾ ਨਸ਼ਰ ਕਰਾਂਗੇ। ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਦੋ ਦੋ ਅਹੁਦੇ ਲਏ ਤੁਸੀਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ, ਫਿਰ ਉਦੋਂ ਸ਼੍ਰੋਮਣੀ ਕਮੇਟੀ ਦੀ ਸੇਵਾ ਤੱਕ ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਤੇ ਸਰਕਾਰ ਦੇ ਅਹੁਦੇ ਵੀ ਮਾਣ ਲੈ ਕਿਉਂ? ਹੁਣ ਅੱਜ ਇਹ ਗੱਲਾਂ ਫਿਰ ਮੈਂ ਜਿਵੇਂ ਉਧਰ ਵਾਧੂ ਕਹੂੰਗਾ ਵੀ ਕੌੜੀਆਂ ਲੱਗਣਗੀਆਂ। ਸੋ ਇਸ ਕਰਕੇ ਸਤਿਕਾਰਤ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ, ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ the community ਆ। ਤੇ ਹੁਣ ਦਾ ਕਿਉਂਕਿ ਰੌਲਾ ਇਸ ਲਈ ਫਲੱਡਸ ਦਾ ਆ, ਇਹਦੇ ਵਿੱਚ ਅਸੀਂ ਨਹੀਂ ਦੇਖਦੇ ਕ੍ਰਿਸਚੀਅਨ ਹੈ, ਇਹ 'ਚ ਅਸੀਂ ਨਹੀਂ ਦੇਖਦੇ ਮੁਸਲਮਾਨ ਆ, ਇਹ 'ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ, ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮੱਗਰੀ ਵੀ, ਤੇ ਉਹਦੇ ਨਾਲ ਦੀ ਨਾਲ ਫਿਰ ਉਦਾਂ ਜੇ ਕੋਈ ਲੰਗਰ ਪਾਣੀ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ। ਸੋ ਮੈਂ ਅੱਜ ਇਸ ਕਰਕੇ ਉਚੇਚੇ ਤੌਰ ਤੇ ਆਇਆ ਸੀ, ਜਿੱਥੇ ਕਿਤੇ ਵੀ ਅਸੀਂ ਇਮਦਾਦ ਦਿੰਨੇ ਆ ਉੱਥੇ ਮੈਂਬਰ ਸਾਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਾਹਿਬਾਨ ਜਾਂਦੇ ਆ, ਵੰਡਦੇ ਵੀ ਆ ਉਹ, ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਸੋ ਮੈਂ ਕਹਿੰਦਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ। ਔਖੀ ਘੜੀ 'ਚ ਦੇਖੋ ਆ ਰਾਜਸਥਾਨ ਦੀ ਸੰਗਤ ਆ, ਹੁਣ 5.5 ਲੱਖ ਰੁਪਈਆ, ਇੱਕ ਯੂਪੀ ਦੀ ਸੰਗਤ ਆ, ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਆ ਰਹੇ ਪੈਸੇ ਦੇ, ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ। ਤੇ ਜੇ ਬਈ ਫਿਰ ਆਪਾਂ ਚਾਹੁੰਦੇ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ। ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤੇ ਮੈਂ ਹੀ ਸੰਸਥਾ ਨੂੰ ਡੁੱਬਣ ਲੱਗ ਪਾਉ ਤੇ ਫਿਰ ਦੂਏ ਨੂੰ ਤਾਂ ਲੋੜ ਹੀ ਨਹੀਂ ਹੁੰਦੀ। ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਜੀ ਆਹ ਹੋ ਰਿਹਾ, ਆਹ ਹੋ ਰਿਹਾ। ਮੈਂ ਕਈ ਵਾਰੀ ਸਿੰਪਲ ਪ੍ਰੋਪੋਜੀਸ਼ਨ ਕਰਦਾ ਹੁੰਨਾ ਵੀ ਜੇ ਤਾਂ ਇੱਧਰਲੀ ਲਾਈਨ 'ਚ ਖੜੇ ਹੋਈਏ ਤਾਂ ਫਿਰ ਗੱਦਾਰ, ਮਾੜੀ ਜਿਹੀ ਲਾਈਨ ਟੱਪ ਗਏ, ਉਹ ਕਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਚ ਲੈ ਜਾਂਦੇ। ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ। ਤੁਸੀਂ ਸਾਡੇ ਭਰਾ ਆ, ਸਤਿਕਾਰਯੋਗ ਆ, ਭੈਣਾਂ ਆ, ਸਤਿਕਾਰਯੋਗ ਆ। ਸਤਿਕਾਰ ਦਿਓ ਤੇ ਸਤਿਕਾਰ ਲਵੋ। ਮੇਰਾ ਕੋਈ ਪਰਪਸ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ। ਮੈਂ ਕੇਵਲ ਦਾ ਕੇਵਲ ਇਹ ਗੱਲ ਸਪਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ, ਇਹ ਨਾ ਹੋਵੇ ਲੋਕ ਕਹਿਣ ਜੀ ਪਤਾ ਨਹੀਂ ਲੁੱਟ ਮਚੀ ਆ। ਹਰਜਿੰਦਰ ਸਿੰਘ ਧਾਮੀ, ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਮੈਂਬਰ, ਕੋਈ ਲੁੱਟ ਨਹੀਂ ਕਦੇ ਵੀ। ਤੇ ਪਰਮੇਸ਼ਰ ਐਵੇਂ ਦਾ ਸਮਾਂ ਬਣਾ ਲਿਆਵੇ, ਜੇ ਇਦਾਂ ਦਾ ਸਮਾਂ ਆ ਜੀ ਅੱਖਾਂ ਭਾਵਾਂ ਮਿਟਾ ਲਵੇ ਸਤਿਗੁਰੂ ਜੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਕੌੜੇ ਬੋਲਣ ਦਾ ਆਦੀ ਨਹੀਂ। ਆਹ ਸਮਾਂ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਸਮੇਂ ਦੇ ਵਿੱਚ ਆਪਾਂ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਭਾਈਵਾਲ ਬਣੀਏ, ਨਾ ਕਿ ਆਪਾਂ ਉਹ ਕਾਰਜ ਕਰੀਏ। ਤੇ ਮੈਂ ਪੜੈਣ ਮੇਰਾ ਛੋਟਾ ਵੀਰ ਆ, ਸਤਿਕਾਰ ਵੀ ਮੈਂ ਦਿੰਦਾ, ਸਤਿਕਾਰ ਕਰਦਾ ਵੀ ਆ, ਤੇ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਨਵਾਂ 53 ਨੰਬਰ ਮਤਾ ਸੀ, ਉਹ ਸਿਰਫ ਪਿਛਲਿਆਂ ਦੀ ਪੁਸ਼ਟੀ ਕੀਤੀ, ਨਵੇਂ ਅਧਿਕਾਰ ਨਹੀਂ ਕੋਈ ਵੀ। ਸਕੱਤਰ ਕੋਲ ਅਧਿਕਾਰ, ਪ੍ਰਧਾਨ ਆਗਿਆ ਕਰਦਾ ਤਾਂ ਉਹ ਗਾਹਾਂ ਆਗਿਆ ਕਰਦਾ ਹੈ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਤੁਸੀਂ ਕਹਿੰਦੇ ਸੀ ਕਿ ਉਹ ਸਾਰੇ ਨਸ਼ਰ ਕਰੋ, ਆ ਸਾਰੇ ਅੱਜ ਵੀ ਲਿਸਟ ਹੈਗੀ ਆ, ਉਹ ਸਾਰੇ ਨਸ਼ਰ ਕਰਤੇ। ਤੇ ਗਾਂਹ ਦੇ ਕਿਤੇ ਮੈਨੂੰ ਇਦਾਂ ਵੀ ਮਹਿਸੂਸ ਹੁੰਦਾ ਵੀ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤੇ ਆ ਕਿ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਭਾਈਵਾਲ ਬਣੇ, ਤੇ ਉਹਦੇ ਲਈ 20 ਕਰੋੜ ਰੁਪਈਆ ਰਾਖਵਾਂ ਵੀ ਰੱਖਿਆ। ਤੇ ਜੇ ਘਰ 'ਚ ਪੈਸੇ ਹੋਣਗੇ ਤਾਂ ਰਾਖਵੇਂ ਰੱਖ ਹੁੰਦੇ, ਜੇ ਪੈਸੇ ਨਾ ਹੋਣ ਤਾਂ ਕਿੱਥੋਂ ਲਿਆਉਣੇ ਬੰਦੇ ਨੇ? ਗੁਰੂ ਸਾਹਿਬ ਕਿਰਪਾ ਕਰਨ। ਮੈਂ ਇਹ ਸਿਰਫ ਤੁਹਾਡੇ ਰੂਬਰੂ ਇਸ ਕਰਕੇ ਹੋਇਆ ਕਿ ਜਿਹੜੇ ਨਾਨਕਿਆਣਾ ਸਾਹਿਬ ਦੀ ਕਹਾਣੀ ਸੀ, ਆਪਣੇ ਸੁਖਬੀਰ ਸਿੰਘ ਬਾਦਲ ਦੇ ਕਹੇ ਇਹਨਾਂ ਨੇ ਪੈਸੇ ਦੇ ਦਿੱਤੇ, ਤੇਲ ਉੱਥੇ ਦੇ ਦਿੱਤਾ। ਇਹ ਤੇਲ ਉਹਨੂੰ ਲਿਖ ਕੇ ਮੈਨੇਜਰ ਨੂੰ ਆਇਆ, ਹੋਰ ਸਾਰਾ ਕੁਝ ਹੋਇਆ। ਤੇ ਜਥੇਬੰਦੀ ਸਾਰੀਆਂ ਜਿਹੜੀਆਂ ਦੋ ਜਥੇਬੰਦੀਆਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਆਪ ਚੁਣ ਕੇ ਸਿੱਖ ਭੇਜਦੇ ਆ, ਤੇ ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਜਥੇਬੰਦੀ ਪੰਥ ਦੀ ਆ। ਸੋ ਇਸ ਕਰਕੇ ਮੈਂ ਕੋਈ ਕਿਸੇ ਜਥੇਬੰਦੀ ਦਾ ਪੱਖ ਨਹੀਂ ਪੂਰਦਾ। ਪੱਖ ਕਹਿਣ ਤੋਂ ਭਾਵ ਮੈਨੂੰ ਬਣਾਉਂਦੇ ਹੀ ਸ਼੍ਰੋਮਣੀ ਅਕਾਲੀ ਦਲ ਆ, ਮੈਨੂੰ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆ ਸਾਰੇ ਸਤਿਕਾਰ ਤੇ ਆ, ਉਹ ਚੁਣਦੇ ਆ ਮੈਨੂੰ ਤੇ ਚੁਣਦੇ ਆ। ਤੇ ਮੈਂ ਪਰ ਜਿਹੜੇ ਚੁਣਿਆ ਜਾਂਦਾ ਫਿਰ ਮੈਂ ਯਤਨ ਕਰਦਾ ਹੁੰਦਾ, ਤੁਸੀਂ ਦੇਖਿਆ ਵੀ ਹੋਣਾ ਕਿ ਮੈਂ ਸਾਰਿਆਂ ਨੂੰ ਯਤਨ ਕਰਦਾ ਹੁੰਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਤੇ ਨਾਲ ਲੈ ਕੇ ਚੱਲਦਾ ਵੀ ਆ। ਤੇ ਠੀਕ ਆ ਵੀ ਸ਼੍ਰੋਮਣੀ ਅਕਾਲੀ ਦਲ ਸਾਡੀ ਬਾਹਰ ਜਥੇਬੰਦੀ ਆ ਜਿਹਦੇ ਵਿੱਚ ਅਸੀਂ ਟਿਕਟਾਂ ਲੈ ਕੇ ਜਿੱਤ ਕੇ ਆਏ ਆ, ਤੇ ਸਾਡਾ ਇਹ ਬਣਦਾ ਵੀ ਆ, ਮੌਲਿਕ ਅਧਿਕਾਰ ਵੀ ਬਣਦਾ ਕਿ ਆਪਾਂ ਖੜੇ ਹੋਈਏ ਜਥੇਬੰਦੀ ਦੇ ਨਾਲ। ਪਰ ਜਿਹੜੇ ਬਣ ਗਏ ਫਿਰ ਸਾਰਿਆਂ ਦੇ ਨਾਲ ਹੀ ਹੋ ਕੇ ਕੋਈ ਉੱਥੇ ਭਿੰਨ ਭੇਤ ਨਹੀਂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਾਰਜ ਕਰਨ ਵਿੱਚ ਸਮਰੱਥ ਆ, ਆਪ ਇਹ ਸਾਰੇ ਕਾਰਜ ਕਰਦੀ ਆ। ਸ਼੍ਰੋਮਣੀ ਅਕਾਲੀ ਦਲ ਉਹ ਆਪਣੇ ਤੌਰ ਤੇ ਲੱਗਾ ਆ, ਆਪਣੀ ਸੇਵਾ ਦੇ ਵਿੱਚ ਆਪਣਾ ਉਹ ਸਾਰਾ ਯੋਗਦਾਨ ਪਾ ਰਹੇ ਆ। ਸੋ ਮੈਂ ਆਪਣੇ ਸਤਿਕਾਰਤ ਮੈਂਬਰ ਸਾਹਿਬਾਨ ਦਾ ਵੀ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਕੋਈ ਔਖੀ ਸੌਖੀ ਗੱਲ, ਕੋਈ ਕਈ ਵਾਰੀ ਬੰਦਾ ਤਪਸ ਵੱਧ ਬੋਲ ਜਾਂਦਾ, ਮੈਂ ਖਿਮਾ ਵੀ ਚਾਹੁੰਦਾ। ਫਿਰ ਨਿਮਰਤਾ ਸਹਿਤ ਇੱਕੋ ਬੇਨਤੀ ਕਰਨੀ ਚਾਹੁੰਦਾ, ਇਹ ਸਮਾਂ ਵਿਵਾਦ ਚੱਕਣ ਦਾ ਨਹੀਂ। ਵਿਵਾਦ ਚੱਕੋ, ਮੈਂ ਜੀ ਆਇਆਂ ਕਹਿੰਦਾ, ਮੇਰਾ ਸੁਭਾਅ ਆ, ਜੇ ਮੇਰੇ 'ਚ ਨੁਕਸ ਹੋਵੇ ਮੈਂ ਝੱਟ ਐਕਸੈਪਟ ਕਰ ਲੈਂਦਾ, ਤੁਸੀਂ ਦੇਖਦੇ ਵੀ ਹੋਵੋਗੇ, ਪਰ ਨਜਾਇਜ਼ ਨਾ ਕਰੋ, ਇਹ ਠੀਕ ਨਹੀਂ ਲੱਗਦੀ। ਜਿੱਲੇ ਫਿਰ ਆਪਾਂ ਕੋਈ ਨਜਾਇਜ਼ ਗੱਲਾਂ ਬੋਲਦੇ ਆ, ਉਹ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਦੇਣਾ ਪੈਂਦਾ। ਸੋ ਤੁਹਾਡਾ ਸਾਰੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਏਦਾਂ ਨਹੀਂ ਲੱਗਦਾ ਪਿਆ ਕਿ ਇਹ ਕਰਦੇ ਨੇ, ਨਾ ਨੱਚਣਾ, ਨਾ ਨੱਚਣ ਦੇਣਾ, ਨਾ ਕੁਝ ਕਰਨਾ, ਨਾ ਕਿਸੇ ਨੂੰ ਕੁਝ ਕਰਨ ਦੇਣਾ, ਆਪਣੇ ਕੋਲ ਕੁਝ ਹੁੰਦਾ ਨਹੀਂ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਕਰਦਾ ਤੇ ਕਹਿੰਦੇ ਸੁਖਬੀਰ ਸਿੰਘ ਬਾਦਲ ਉਹ ਗੁਰਬਾਣੀ ਵੇਚ ਕੇ ਪੈਸੇ ਕਦੋਂ ਲੈ ਰਹੇ ਨੇ। ਤੁਸੀਂ 20 ਕਰੋੜ ਦਾ ਬਜਟ ਰੱਖਿਆ ਤੇ ਇਹਨਾਂ ਨੇ ਵਿਵਾਦ ਪਾਉਣਾ ਸ਼ੁਰੂ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਉੱਤੇ ਵੰਡਿਆ ਜਾ ਰਿਹਾ। ਕੀ ਇਹ ਲੱਗਦਾ ਨਹੀਂ ਹੈ ਕਿ ਇਹ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈਗੀ ਹੈ ਗਲਤ ਤਰੀਕੇ ਨਾਲ ਕਰਦੇ ਨੇ ਸਾਰੇ ਉਹ ਜਿਹੜੇ ਵੱਖ ਹੋਏ ਨੇ?
ਦੇਖੋ, ਤਿੰਨ ਤਰ੍ਹਾਂ ਨਾਲ ਸੇਵਾ ਹੁੰਦੀ, ਤਨ, ਮਨ ਤੇ ਧਨ। ਕਈ ਲੋਕ ਮਨ ਨਾਲ ਸੇਵਾ ਕਰਦੇ, ਕੀ ਕਰਦੇ ਆ, ਚਾਰ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰ ਦਿੰਦੇ, ਪਾਤਸ਼ਾਹ ਜੀ ਸੁੱਖ ਸ਼ਾਂਤੀ ਵਰਤਾਈ। ਕਈ ਤਨ ਦੀ ਸੇਵਾ ਕਰਦੇ ਆ, ਰਾਸ਼ਨ ਲੈ ਕੇ ਆਉਂਦੇ ਆ, ਪਾਣੀਆਂ ਦੇ ਵਿੱਚ ਹੀ ਜਾਂਦੇ ਆ। ਕਈ ਧਨ ਦੀ ਸੇਵਾ ਕਰਦੇ ਆ। ਮੈਂ ਇਹੋ ਹੀ ਤੁਹਾਡੇ ਤੇ ਫੋਕਸ ਕਰਦਾ, ਕਹਿੰਦੇ ਸਿਆਣੇ ਰੀਸ ਕਰ ਸੜ ਨਾ। ਰੀਸ ਕਰਨੀ ਚਾਹੀਦੀ ਚੰਗੇ ਕਾਰਜ ਦੀ, ਜੈਲਸੀ ਨਹੀਂ ਰੱਖਣੀ ਚਾਹੀਦੀ। ਦੂਸਰੀ ਗੱਲ ਕਿ ਜਿਹੜੇ ਅੱਜ ਸਵਾਲ ਚੱਕ ਰਹੇ ਉਹਨਾਂ ਨੂੰ ਸਾਰਾ ਕੁਝ ਪਤਾ, ਉਹ ਵਿੱਚੇ ਰਹੇ ਆ। ਮੈਂ ਪਹਿਲਾਂ ਤਾਂ ਹੀ ਇਹ ਸਵਾਲ ਕੀਤਾ ਸੀ, ਜੇ ਲਾਈਨ ਟੱਪ ਜਾਈਏ ਤੇ ਸ਼ਹੀਦ, ਜੇ ਲਾਈਨ ਤੋਂ ਇੱਧਰ ਰਹੀਏ ਤਾਂ ਫੇਰ ਆਪਣੇ ਗੱਦਾਰ। ਇਦਾਂ ਦੀਆਂ ਪਿਰਤਾਂ ਨਾ ਪਾਈਏ। ਗੁਰੂ ਸਾਹਿਬ ਸਾਰਿਆਂ ਨੂੰ ਸਮਰੱਥ ਬਖਸ਼ਿਸ਼ ਕਰਨ, ਇਸ ਔਖੇ ਸਮੇਂ 'ਚ ਇੱਕ ਦੂਜੇ ਦੀ ਇਮਦਾਦ ਕਰੀਏ।
ਕਿਉਂਕਿ ਬੀਬੀ ਜਗੀਰ ਕੌਰ ਉਸ ਸਮੇਂ ਮੌਜੂਦ ਸੀ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ, ਜਦੋਂ ਗੁਰਬਾਣੀ ਵੇਚਣ ਦੀ ਗੱਲ ਕਰਨ ਦੇ ਸੀ, ਕਿਉਂਕਿ ਇੱਕ ਜਿਹੜਾ ਐਗਰੀਮੈਂਟ ਵਧਾਇਆ ਗਿਆ ਸੀ ਉਹਦੇ ਉੱਤੇ ਬੀਬੀ ਜਗੀਰ ਕੌਰ ਬਤੌਰ ਪ੍ਰਧਾਨ ਐਗਜ਼ੈਕਟਿਵ ਮੀਟਿੰਗ ਕਰਕੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਐਗਰੀਮੈਂਟ ਵਧਾਇਆ ਗਿਆ ਸੀ, ਜਿਹੜਾ ਇੱਕ ਨਿੱਜੀ ਚੈਨਲ ਦੀ ਗੱਲ ਕਰਦੇ ਆ।
ਦੇਖੋ, ਮੈਂ ਭਾ ਅੰਮ੍ਰਿਤਪਾਲ ਜੀ ਇਹਨੂੰ ਚਾਹੁੰਦਾ ਨਹੀਂ ਦੁਬਾਰਾ ਦੁਬਾਰਾ ਕਰਾਂ, ਕਿਉਂਕਿ ਜਦੋਂ ਚੈਨਲ ਸ਼ੁਰੂ ਹੋਇਆ ਸੀ, ETC ਤੋਂ ਸ਼ੁਰੂ ਹੋਈ ਸੀ ਸ਼ੁਰੂਆਤ ਇਹਦੀ, ਤੇ ਉਦੋਂ ਬੀਬੀ ਜੀ ਪ੍ਰਧਾਨ ਸੀਗੇ। ਤੇ ਆਪਾਂ ਨੂੰ ਇਹ ਵੀ ਪਤਾ ਭਈ ਆ ਸਾਡਾ YouTube channel launch ਕਰਨ ਤੋਂ ਪਹਿਲਾਂ ਸਾਡੇ ਐਜੂਕੇਸ਼ਨ ਅਦਾਰੇ ਨੂੰ ਲਗਭਗ 2 ਕਰੋੜ ਰੁਪਈਆ ਪੀਟੀਸੀ ਵਾਲੇ ਅਦਾ ਕਰਦੇ ਸੀ। ਉਹ ਹੁਣ ਨਹੀਂ, ਪਹਿਲਾਂ ਦੀ ਗੱਲ ਆ। ਹੁਣ ਜਦ ਤੋਂ ਅਸੀਂ ਆਪ ਦਾ ਲਾਂਚ ਕਰ ਲਿਆ, ਆਪਣਾ YouTube channel ਚਲਾ ਲਿਆ ਤੇ ਬਹੁਤਾਤ ਜਿਹੜੀ ਹੁਣ ਉਹ ਵੀ ਦੇਖਦੀ YouTube ਤੇ ਚਲਾ ਦੇਖ ਲੈਂਦੇ ਆ। ਤੇ ਉਦੋਂ ਬੀਬੀ ਹੁਣੀ ਆਪ ਵੀ ਸਾਖਸ਼ਾਤ ਵਿੱਚ ਸੀਗੇ। ਚਲੋ ਮੈਂ ਆਪਣੇ ਤੌਰ ਤੇ ਚਾਹੁੰਦਾ ਨਹੀਂ ਵੀ ਕਿਸੇ ਨੂੰ ਕੋਈ ਐਵੇਂ ਦੀ ਗੱਲ ਕਰਾਂ। ਸਤਿਕਾਰ ਦੇ ਆ ਸਾਰੇ ਆਗੂ, ਜਿਹੜੇ ਇੱਧਰ ਹੋ ਜਾਣ, ਮੈਂ ਕਿਹਾ ਉਹ ਫਿਰ ਆਪਣੇ ਢੰਗ ਦੇ ਨਾਲ ਜਾਣੇ ਜਾਂਦੇ ਆ, ਪਰ ਚੁੱਭਵੀਆਂ ਗੱਲਾਂ ਨਾ ਕਰੀਏ, ਇਸ ਸਮੇਂ 'ਚ ਐਟਲੀਸਟ ਨਾ ਕਰੀਏ। ਇਹ ਸਮਾਂ ਤਾਂ ਦੁੱਖ ਵੰਡਾਉਣ ਦਾ ਆ, ਦੁੱਖ ਦੇਣ ਦਾ ਨਹੀਂ।
ਠੀਕ ਹੈ।